ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣਹਾਰ ਦਿਆਲਾ। ਨਾਨਕ ਘਰ ਕੇ ਗੋਲੇ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਬਾਰ ਜਾਓ ਗੁਰ ਆਪਣੇ ਉਪਰ, ਜਿਨ ਹਰ ਹਰ ਨਾਮ ਦ੍ਰਿੜਾਇਆ। ਮਾ ਉਦਿਆਨ ਅੰਧਕਾਰ ਮਹਿ, ਜਿਨ ਸਿੱਧਾ ਮਾਰਗ ਦਿਖਾਇਆ। ਬਾਰ ਜਾਓ ਗੁਰ ਆਪਣੇ ਉਪਰ, ਜਿਨ ਹਰ ਹਰ ਨਾਮ ਦ੍ਰਿੜਾਇਆ।
ਮਾ ਧਿਆਨ ਅੰਧਕਾਰ ਮਹਿ ਜਿਨ ਸੀਧਾ ਮਾਰਗ ਦਿਖਾਇਆ। ਹਮਰੇ ਪ੍ਰਾਣ ਗੋਪਾਲ ਗੋਬਿੰਦ ਈ ਆਵਾਂ ਸਰਬ ਥੋਕ ਕੀ, ਜਿਸੇ ਹਮਾਰੀ ਚਿੰਦ। ਰਹਾਉ। ਜਾ ਕੈ ਸਿਮਰਨ ਸਰਬ ਨਿਧਾਨਾ, ਮਾਨ ਮਹਿਤ ਪਤ ਪੂਰੀ। ਨਾਮ ਲੈਤ ਕੋਟਕ ਨਾਸੇ, ਭਗਤ ਬਾਂਛੈ ਸਭ ਧੂਰੀ। ਸਰਬ ਮਨੋਰਥ ਜੇ ਕੋ ਚਾਹੈ, ਸੇਵੈ ਏਕ ਨਿਧਾਨਾ। ਪਾਰ ਬ੍ਰਹਮ ਅਪਰੰਪਰ ਸੁਆਮੀ, ਸਿਮਰਤ ਪਾਰ ਪੁਰਾਨਾ। ਸੀਤਲ ਸ਼ਾਂਤ ਮਹਾ ਸੁਖ ਪਾਇਆ। ਸੰਤ ਸੰਗ ਰਹਿਓ ਓਲਾ। ਹਰ ਧਨ ਸੰਚਨ ਹਰ ਨਾਮ ਭੋਜਨ, ਏਉ ਨਾਨਕ ਕੀਨੋ ਚੋਲਾ। ਹਰ ਧਨ ਸੰਚਨ ਹਰ ਨਾਮ ਭੋਜਨ, ਇਉ ਨਾਨਕ ਕੀਨੋ ਚੋਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹਲਾ ਪੰਜਵਾਂ। ਬਾਹਰ ਜਾਓ ਗੁਰ ਆਪਣੇ ਉਪਰ, ਜਿਨ ਹਰ ਹਰ ਨਾਮ ਦ੍ਰਿੜਾਇਆ। ਮਾ ਉਦਿਆਨ ਅੰਧਕਾਰ ਮਹਿ ਜਿਨ ਸੀਧਾ ਮਾਰਗ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਪਰੇ ਜੋਗਣੀ ਪੱਤਰ ਚੌ ਸਠ ਚਾਰੰ, ਚਲੀ ਠਾਮ ਠਾਮੰ ਵਿਕਾਰੰ ਡਕਾਰੰ, ਭਾਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਆਹਾੜ ਨਿਰਸੰਕੰ, ਰੁਲੇ ਸੂਰ ਬੀਰੰ ਆੜ ਸੰਕੰ। ਵਾਹਿਗੁਰੂ ਸਾਹਿਬ ਜੀ। ਸਵਈਆ। ਜੁਧ ਭਇਓ ਸੋ ਘਨੋ ਜਾਬੀ, ਤਬ ਇੰਦਰ ਰਿਸੇ ਕਰ ਸਾਂਗ ਲਈ ਹੈ। ਜੁਧ ਭਇਓ ਸੋ ਘਨੋ ਜਬ ਹੀ, ਤਬ ਇੰਦਰ ਰਿਸੇ ਕਰ ਸਾਂਗ ਲਈ ਹੈ। ਸ਼ਾਮ ਭਨੇ ਬਲ ਕੋ ਕਰ ਕੈ ਤੇ ਭੂਪ ਕੇ ਉੱਪਰ ਡਾਰ ਦਈ ਹੈ।
ਸ੍ਰੀ ਖੜਗੇਸ ਸਰਾਸਨ ਲੈ ਕਾ ਲੈ ਸਰ ਕਾਟ ਦਈ ਉਪਮਾ ਸੋ ਭਈ ਹੈ। ਬਾਨ ਭਇਓ ਖਗਰਾਜ ਮਨੋ ਬਰਸ਼ੀ ਜਨੋ ਨਾਗਣ ਭਛ ਗਈ ਸੋਈਆ। ਪੀੜਤ ਹਵੈ ਸਭ ਬਾਨਨ ਸੋ ਪੁਰ ਇੰਦਰ ਤੇ ਆਦਿਕ ਵੀਰ ਭਜਾਏ। ਸੂਰ ਸੱਸੀ ਰਨ ਤਿਆਗ ਭਜੇ ਆਪਣੇ ਮਨ ਮੈਂ ਆਤ ਤਰਾਸ ਵਡਾਏ। ਘਾਇ ਕੇ ਖਾਏ ਕੇ ਘਾਇ ਘਨੋ ਤਨ ਮੈਂ ਭਜ ਗਏ ਸਾਭੀ ਨਾ ਕਉ ਠਹਿਰਾਏ। ਜਾਏ ਬਸੇ ਆਪਣੇ ਪੁਰ ਮੈਂ ਸੁਰ ਸੋਗ ਭਰੇ ਸਭ ਲਾਜ ਲਜਾਏ। ਜਾਏ ਬਸੇ ਆਪਣੇ ਪੁਰ ਮੈਂ ਸੁਰ ਸੋਗ ਭਰੇ ਸਭ ਲਾਜ ਲਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।